SGPC ਪ੍ਰਧਾਨ ਦਾ ਅਸਤੀਫਾ ਆਇਆ, ਸਾਰੇ ਜਾਣਦੇ ਆ, ਪਰ ਉਹ ਅਸਤੀਫਾ ਵਾਪਸ ਲੈ ਲੈਣ, ਇਸ ਦੇ ਲਈ ਅਪੀਲਾਂ ਹੋ ਰਹੀਆਂ ਨੇ। ਪਹਿਲਾਂ ਗੱਲ ਕਰਦੇ ਹਾਂ shiromani akali dal ਦੀ ਮੌਜੂਦਾ ਲੀਡਰਸ਼ਿਪ ਦੀ, ਜਿਹੜੀ ਕਹਿ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਚੱਲਦੀ ਹੈ। ਉਹਨਾਂ ਦਾ ਇੱਕ ਵਫਦ ਜਾਂਦਾ ਹੈ, ਧਾਮੀ ਸਾਹਿਬ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਬੜੀ ਇਮਾਨਦਾਰੀ ਨਾਲ ਆਪਣੇ ਕਾਰਜ ਕਰਦੇ ਹੋ, ਤੁਹਾਡੀਆਂ ਸੇਵਾਵਾਂ ਨੂੰ ਦੇਖਦਿਆਂ ਹੋਇਆਂ, ਇਮਾਨਦਾਰੀ ਨੂੰ, ਕਾਬਿਲਤਾ ਨੂੰ ਦੇਖਦਿਆਂ ਹੋਇਆਂ ਹੀ ਤੁਹਾਨੂੰ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਸੀ, ਤੁਸੀਂ ਸਾਂਭੋ ਆ ਕੇ ਜ਼ਿੰਮੇਵਾਰੀਆਂ, ਇਹ ਕਿਹਾ ਗਿਆ।
ਦੇਖੋ, ਸਭ ਤੋਂ ਵੱਡੀ ਗੱਲ ਆਪਾਂ 2 ਦਿਨ ਤੋਂ ਇਹੀ ਟਿਕਾ ਰਹੇ ਹਾਂ ਕਿ ਅਸਤੀਫਾ ਦੇਣਾ ਕੋਈ ਹੱਲ ਨਹੀਂ ਹੋਇਆ, ਮੈਦਾਨ ਛੱਡ ਕੇ ਭੱਜਣਾ ਨਹੀਂ ਚਾਹੀਦਾ ਗਾ। ਔਰ ਅੱਜ ਅਕਾਲੀ ਦਲ ਨੇ ਵੀ ਜਦੋਂ ਅੱਜ ਡਾਕਟਰ ਚੀਮਾ, ਜਗਮੇਜਰ ਸਿੰਘ ਸੇਖੋਂ ਜਾਂ ਹੋਰ ਲੋਕ ਜਿਹੜੇ ਮਿਲੇ ਨੇ, ਉਹ ਕਹਿੰਦੇ ਨੇ ਕਿ ਕਿਸੇ ਵੇਲੇ ਸੰਸਥਾਵਾਂ ਨੂੰ ਵੱਡੇ ਫੈਸਲੇ ਲੈਣੇ ਪੈਂਦੇ, ਕੌੜੇ ਫੈਸਲੇ ਲੈਣੇ ਪੈਂਦੇ ਨੇ। ਔਰ ਉਹਨਾਂ ਤੇ ਇੱਕ ਹਿਸਾਬ ਦੇ ਨਾਲ ਉਹਦੇ 'ਚ ਇੱਥੋਂ ਤੱਕ ਲਿਖ ਦਿੱਤਾ ਹੈਗਾ ਕਿ ਜਥੇਦਾਰ ਦੀਆਂ ਜਿਹੜੀ ਨਿਯੁਕਤੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੇ ਨੇ। ਇਹਦਾ ਇਹ ਮਤਲਬ ਆ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਕੀਤੀ ਆ ਤੇ ਤੁਸੀਂ ਐਕਟ ਦੇ ਤਹਿਤ ਹੀ ਕੀਤੀ ਹੈਗੀ, ਕੋਈ ਮਾੜਾ ਕੰਮ ਨਹੀਂ, ਗੁਨਾਹ ਨਹੀਂ ਕੀਤਾ। ਕਿਉਂਕਿ ਹਾਲੇ ਤੱਕ ਵਿਧੀ ਵਿਧਾਨ, ਸੇਵਾ ਤੇ ਸ਼ਰਤਾਂ ਇੱਕ ਪਿਛਲੇ ਲੰਮੇ ਸਮੇਂ ਤੋਂ ਪੰਥ ਦੀ ਮੰਗ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ 'ਤੇ ਕੋਈ ਕਮੇਟੀ ਬਣਾਈ ਸੀ, ਉਸ ਕਮੇਟੀ ਦੀ ਇੱਕੋ ਮੀਟਿੰਗ ਹੋਈ ਹੈ। ਉਸ ਤੋਂ ਬਾਅਦ ਅਕਾਲੀ ਦਲ ਨੇ ਸੇਵਾ ਤੇ ਸ਼ਰਤਾਂ ਵਾਸਤੇ ਇਹਨਾਂ ਨੂੰ ਸਗੋਂ ਆਦੇਸ਼ ਦੇਣੇ ਚਾਹੀਦੇ। ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਰਹਿ ਚੁੱਕੇ ਉਹਨਾਂ ਨੂੰ ਵੀ ਆਦੇਸ਼ ਦੇਣੇ ਚਾਹੀਦੇ ਕਿ ਜੇ ਸਾਡੀਆਂ ਨਿਯੁਕਤੀਆਂ ਕਰਨੀਆਂ ਤਾਂ ਸਾਡੀਆਂ ਸੇਵਾ ਤੇ ਸ਼ਰਤਾਂ ਵੀ ਹੋਣੀਆਂ ਚਾਹੀਦੀਆਂ। ਉਹ ਜਿਹੜੀਆਂ ਹਾਲੇ ਤੱਕ ਨਹੀਂ ਕੀਤੀ। ਹੁਣ ਰੌਲਾ ਤਾਂ ਤਾਂ ਹੀ ਪੈ ਰਿਹਾ ਨਾ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਯੁਕਤ ਕਰਦੀ ਹੈ ਤੇ ਫਿਰ ਉਹ ਜਿਹੜੀ ਫਾਈਨਲ ਅਥਾਰਟੀ ਉਹ ਹੀ ਆ ਕਿ ਜੇ ਉਹਦੇ ਖਿਲਾਫ ਕੋਈ ਕੰਪਲੇਂਟ ਆਉਂਦੀ ਤਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਾ ਸਕਦੇ। ਪਰ ਕਿਉਂਕਿ ਸਿੰਘ ਸਾਹਿਬਾਨ ਜਥੇਦਾਰ ਇੱਕ ਬੜਾ ਰਿਸਪੈਕਟਡ ਅਹੁਦੇ ਨੇ, ਉਹਦੇ ਵਾਸਤੇ ਅਕਾਲ ਤਖਤ ਸਾਹਿਬ ਦੀ ਵੀ ਜ਼ਿੰਮੇਵਾਰੀ ਬਣਦੀ ਹੈਗੀ। ਇਸੇ ਕਰਕੇ ਉਹਨਾਂ ਨੇ ਕਿਹਾ ਸੀ ਉਹਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਵੱਖਰੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਯੁਕਤੀ ਕਰਦੀ ਹੈ। ਹੁਣ ਸਭ ਤੋਂ ਪਹਿਲਾਂ ਧਾਮੀ ਸਾਹਿਬ ਭੱਜ ਗਏ। ਧਾਮੀ ਸਾਹਿਬ ਕਿਉਂਕਿ ਫਸੇ ਬੁਰੀ ਤਰ੍ਹਾਂ, ਮਾਨਸਿਕ ਪੀੜਾ ਲੈ ਲਓ ਜਾਂ ਸਿਆਸੀ ਪੀੜਾ ਲੈ ਲਓ, ਨਾ ਤੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੱਥਾ ਲਾਉਣਾ ਚਾਹੁੰਦੇ, ਮਤਲਬ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣਾ ਨਹੀਂ ਚਾਹੁੰਦੇ, ਤੇ ਨਾ ਹੀ ਉਹ ਸੁਖਬੀਰ ਸਿੰਘ ਬਾਦਲ ਜਾਂ ਭੂੰਦੜ ਸਾਹਿਬ ਨੂੰ ਨਾਰਾਜ਼ ਕਰਨਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਚੁੱਪ ਕਰਕੇ ਘਰ ਬੈਠੋ, ਤਿੰਨ ਵਾਰਾਂ ਪ੍ਰਧਾਨ ਬਣ ਗਏ ਹੈਗੇ ਨਾ, ਤੇ ਵੈਸੇ ਵੀ ਆਪਾਂ ਲੀਡਰ ਤੇ ਰਹਿਣਾ ਹੀ ਆ, ਪਰ ਮੈਂ ਇਸ ਬਿਪਤਾ ਚੋਂ ਕਿਵੇਂ ਆਪਣੇ ਆਪ ਨੂੰ ਬਾਹਰ ਕੱਢਾਂ। ਉਹਨਾਂ ਨੇ ਸਭ ਤੋਂ ਵੱਡਾ ਸੁਖਾਲਾ ਰਾਹ ਇਹ ਲੱਭਿਆ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ। ਆਪਾਂ ਪਿਛਲੇ ਦਿਨ ਵੀ ਗੱਲ ਕੀਤੀ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਦਾ ਜਿਹੜਾ ਅਸਤੀਫਾ ਰਿਜੈਕਟ ਕਰ ਸਕਦੇ, ਉਹ ਹੁਕਮ ਦੇ ਸਕਦੇ ਨੇ, ਅੰਤਰਿਮ ਕਮੇਟੀ ਨੂੰ ਹੁਕਮ ਦੇ ਸਕਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਕਮ ਦੇ ਸਕਦੇ। ਉਹਨਾਂ ਦਾ ਦਾਇਰਾ ਬਹੁਤ ਵੱਡਾ ਹੈ ਕਿ ਇਹ ਮੈਦਾਨ ਛੱਡ ਕੇ ਨਹੀਂ ਭੱਜੀਦਾ ਹੈਗਾ। ਔਰ ਉਹ ਕਹਿ ਸਕਦੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅੰਤਰਿਮ ਕਮੇਟੀ ਨੂੰ ਕਿ ਤਾਂ ਇਹਨਾਂ ਦਾ ਅਸਤੀਫਾ ਧਾਮੀ ਸਾਹਿਬ ਦਾ ਨਾ ਪ੍ਰਵਾਨ ਕੀਤਾ ਜਾਵੇ। ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਇਸੇ ਹਫ਼ਤੇ ਉਹ ਮੀਟਿੰਗ ਬੁਲਾ ਲੈਣ। ਉਸ ਤੋਂ ਪਹਿਲਾਂ ਅਕਾਲੀ ਦਲ ਨੂੰ ਵੀ ਲੱਗਾ ਕਿ ਨਹੀਂ, ਧਾਮੀ ਸਾਹਿਬ ਰਹਿਣੇ ਚਾਹੀਦੇ ਨੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਧਾਮੀ ਸਾਹਿਬ ਮਿਹਨਤੀ ਔਰ ਉਹਨਾਂ ਤੇ ਹਾਲੇ ਤੱਕ ਦਾਅ ਵੀ ਨਹੀਂ ਕਿਸੇ ਤਰ੍ਹਾਂ ਦੇ ਲੱਗੇ ਹੈਗੇ, ਵੀ ਉਹਨਾਂ ਨੇ ਆਪਣੇ ਆਪ ਨੂੰ ਦਾਗਾਂ ਤੋਂ ਬਚਾ ਕੇ ਰੱਖਿਆ। ਪਰ ਉਹਨਾਂ ਦੀ ਸਿਆਸੀ ਮਜਬੂਰੀ ਸੀ ਕਿ ਨਾ ਤਾਂ ਅਕਾਲੀ ਦਲ ਲੀਡਰਸ਼ਿਪ ਨੂੰ ਨਾਰਾਜ਼ ਕਰਨਾ ਚਾਹੁੰਦੇ, ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਨਹੀਂ ਲਾਉਣਾ ਚਾਹੁੰਦੇ।
ਇਸ ਕਰਕੇ ਅੱਜ ਇੱਕ ਅਕਾਲੀ ਦਲ ਦਾ ਜਿਹੜਾ ਵਫਦ ਉਹਨਾਂ ਨੂੰ ਮਿਲ ਕੇ ਆਇਆ। ਉਹਨਾਂ ਨੂੰ ਧਾਮੀ ਸਾਹਿਬ ਨੂੰ ਅਸਤੀਫਾ ਵਾਪਸ ਲੈ ਲੈਣਾ ਤੇ ਚੰਗੀ ਗੱਲ ਹੈ, ਔਰ ਪ੍ਰਧਾਨ ਰਹਿਣ ਤੇ ਉਹ ਵੀ ਚੰਗੀ ਗੱਲ ਹੈ ਕਿ ਉਹ ਜਦੋਂ ਮਸਲੇ ਇਹੋ ਜਿਹੇ ਆ ਤੁਹਾਨੂੰ ਸਖਤ ਫੈਸਲੇ ਲੈਣੇ ਪੈਣੇ, ਉਹ ਲੈਣੇ ਚਾਹੀਦੇ ਨੇ। ਧਾਮੀ ਸਾਹਿਬ ਤੋਂ ਬਾਅਦ ਬਡੂੰਗਰ ਸਾਹਿਬ, ਬੜੇ ਸੂਝਵਾਨ ਨੇਤਾ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਉਹ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲੈ, ਉਹਨਾਂ ਨੂੰ ਆਪਣਾ ਪਾਲਾ ਸਤਾਉਣ ਲੱਗਾ ਕਿ ਕਿਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਕਹਿਣਗੇ ਚਲੋ ਧਾਮੀ ਸਾਹਿਬ ਤੇ ਚਲੇ ਗਏ ਨੇ, ਹੁਣ ਸਭ ਤੋਂ ਸੀਨੀਅਰ ਮੋਸਟ ਨੇ ਬਡੂੰਗਰ ਸਾਹਿਬ ਨੂੰ ਹੀ ਇਸ ਕਮੇਟੀ ਦਾ ਚੇਅਰਮੈਨ ਬਣਾਇਆ ਵੇ, ਤੇ ਬਡੂੰਗਰ ਸਾਹਿਬ ਪਹਿਲਾਂ ਹੀ ਮੈਦਾਨ ਛੱਡ ਕੇ ਭੱਜ ਗਏ ਹੈਗੇ। ਮਸਲਾ ਉਹ ਵੀ ਆ ਕਿ ਫਿਰ ਉਹੀ ਹੋ ਗਿਆ ਧਾਮੀ ਸਾਹਿਬ ਵਾਲਾ ਕਿ ਨਾ ਤੇ ਆਪਾਂ ਅਕਾਲ ਤਖਤ ਨੂੰ ਚੈਲੰਜ ਕਰ ਸਕਦੇ, ਨਾ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਚੈਲੰਜ ਕਰ ਸਕਦੇ। ਪਰ ਹੁਣ ਸਾਰੀ ਜਿਹੜਾ ਮਸਲਾ ਨਾ ਇਹ ਗਿਆਨੀ ਰਘਬੀਰ ਸਾਹਿਬ ਹੁਣਾਂ ਤੇ ਟਿਕ ਕੇ ਆ ਗਏ।
ਧਾਮੀ ਸਾਹਿਬ ਦਾ ਅਸਤੀਫਾ ਵਾਪਸ ਲੈਣ ਦੀ ਅਪੀਲ ਅੱਜ ਇੱਕ ਨਹੀਂ ਹੋਈ, ਦੋ ਹੋਈਆਂ। ਉਹ ਦੂਜੀ ਅਪੀਲ ਹੋਈ ਜਿਹੜੀ ਅੰਤਰਿਮ ਕਮੇਟੀ 'ਚ ਆਪੋਜੀਸ਼ਨ ਦਾ ਰੋਲ ਨਿਭਾਉਂਦੇ ਨੇ ਜਸਵੰਤ ਸਿੰਘ ਪੜੈਣ ਹੋਣੀ ਤੇ ਹੋਰ ਮੈਂਬਰ, ਉਹ ਵੀ ਕਹਿੰਦੇ, ਔਰ ਨਾਲ ਉਹਨਾਂ ਨੇ ਜਿਹੜੇ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੂੰ ਜਵਾਬ ਦਿੱਤਾ, ਕਹਿੰਦੇ ਕਿ ਜਿਹੜਾ ਇਹ ਜ਼ਖਮ ਦਿੱਤਾ ਇਹ ਨਸੂਰ ਨਾ ਬਣ ਜਾਵੇ। ਇੱਕ ਤੇ ਅਪੀਲ ਕੀਤੀ ਧਾਮੀ ਸਾਹਿਬ ਨੂੰ ਅਸਤੀਫਾ ਵਾਪਸ ਲਓ, ਔਰ ਕਹਿੰਦੇ ਇਸ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ ਬਹਾਲੀ ਹੈ ਜਥੇਦਾਰੀ ਦੀ, ਉਹ ਜੇ ਤੁਸੀਂ ਕਰ ਦਿੰਦੇ ਹੋ ਤੇ ਸਭ ਕੁਝ ਠੀਕ ਹੋ ਸਕਦਾ, ਜਿਹੜਾ ਜ਼ਖਮ ਹੈ ਉਹ ਨਸੂਰ ਬਣਨੋਂ ਹਟ ਸਕਦਾ।
ਤੇ ਕੋਈ ਆਪਾਂ ਪਹਿਲਾਂ ਵੀ ਕਹਿੰਦੇ ਕਿ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀ, ਮਸਲੇ ਇਹਨਾਂ ਨੇ ਖੜੇ ਕੀਤੇ ਨੇ ਤੇ ਲੜਾਈ ਇਹਨਾਂ ਨੂੰ ਹੀ ਖਤਮ ਕਰਨੀ ਪੈਣੀ, ਮਸਲੇ ਵੀ ਇਹਨਾਂ ਨੂੰ ਹੀ ਨਿਪਟਾਉਣੇ ਜਾਂ ਨਿਬੇੜਨੇ ਪੈਣੇ ਹੈਗੇ ਨੇ। ਅਕਾਲੀ ਦਲ ਦੀ ਲੀਡਰਸ਼ਿਪ ਨੂੰ ਦਿਲ ਵੱਡਾ ਕਰਨਾ ਪੈਣਾ। ਧਾਰਮਿਕ ਸਜ਼ਾ ਤੁਸੀਂ ਭੁਗਤ ਲਈ ਆ, ਚੰਗੀ ਗੱਲ ਆ, ਉਸ ਤੋਂ ਬਾਅਦ ਤੁਹਾਨੂੰ ਸਿੱਧੇ ਹੋਣਾ ਚਾਹੀਦਾ ਹੈ, ਤੁਹਾਨੂੰ ਅਕਾਲੀ ਦਲ ਦੀ ਜਿਹੜੀ ਦਿਸ਼ਾ ਔਰ ਦਸ਼ਾ ਉਹਦੇ ਵੱਲ ਧਿਆਨ ਰੱਖਣਾ ਚਾਹੀਦਾ। ਤੁਸੀਂ ਵਿਅਕਤੀ ਵਿਸ਼ੇਸ਼ ਤੋਂ ਲੈ ਕੇ ਪੋਲਿਟਿਕਸ ਕਰਨ ਲੱਗ ਪਏ, ਤੁਹਾਡਾ ਨੁਕਸਾਨ ਹੋਣ ਲੱਗ ਪਿਆ। ਹੁਣ ਸਵਾਲ ਹੈ ਕਿ ਇਹਨਾਂ ਨੂੰ ਇਹ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਹੀ ਗਲਤ ਕਰਕੇ ਸਾਨੂੰ ਇਹ ਕੁਝ ਹੋਇਆ। ਹੋ ਸਕਦਾ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਵੀ ਗਲਤੀਆਂ ਨੂੰ ਉਹ ਬੰਦ ਕਮਰੇ ਦੇ ਵਿੱਚ ਨਿਪਟੀਆਂ ਜਾ ਸਕਦੀਆਂ ਸੀ। ਅਕਾਲੀ ਦਲ ਪਹਿਲਾਂ ਵੀ ਜਥੇਦਾਰਾਂ ਦੀ ਛੁੱਟੀ ਕਰਦਾ ਰਿਹਾ ਗਿਆ, ਪਰ ਉਹ ਪਤਾ ਨਹੀਂ ਕਿਉਂ ਨਹੀਂ ਇਹਨਾਂ ਨੇ ਕਾਹਲੀ ਦੇ ਵਿੱਚ ਜਾਂ ਗੁੱਸੇ ਦੇ ਵਿੱਚ, ਜਾਂ ਜਦੋਂ ਤੁਸੀਂ ਗੁੱਸੇ ਦੇ ਵਿੱਚ ਹੈ ਤੇ ਗੁੱਸਾ ਮੱਤ ਨੂੰ ਖਾ ਜਾਂਦਾ ਹੈਗਾ। ਅਕਾਲੀ ਦਲ ਉਹੀ ਹੈ ਕਿ ਗੁੱਸੇ ਦੇ ਵਿੱਚ ਇਹਨਾਂ ਨੇ ਅਜਿਹੇ ਫੈਸਲੇ ਲੈ ਲਏ ਜਿਸ ਕਰਕੇ ਅਕਾਲੀ ਦਲ ਦੇ ਵਾਸਤੇ ਮੁਸੀਬਤ ਵੱਧ ਗਈ। ਹੁਣ ਦਾਗੀ ਕੀ ਕਹਿੰਦੇ ਆ, ਬਾਗੀ ਕੀ ਕਹਿੰਦੇ ਕਿ ਉਹ ਆਪਣੀ ਆਪਣੀ ਸਿਆਸਤ ਕਰ ਰਹੇ ਨੇ, ਪਰ ਇਹਨਾਂ ਸਾਰਿਆਂ ਦੀ ਜਿਹੜੀ ਸਿਆਸਤ ਆ ਉਹ ਖਤਮ ਹੋ ਚੁੱਕੀ ਆ। ਇਹਦੇ ਅਕਾਲੀ ਦਲ ਦੇ ਵਿੱਚ ਇੱਕ ਨਵੀਂ ਰੂਪਰੇਖਾ ਤਿਆਰ ਕਰਨੀ ਪੈਣੀ ਹੈਗੀ। ਅਕਾਲੀ ਦਲ ਨੂੰ ਇੱਕ ਵੱਡੇ ਫੈਸਲੇ ਲੈਣੇ ਪੈਣੇ ਆ, ਅਕਾਲੀ ਦਲ ਨੂੰ ਆਪਣੀਆਂ ਗਲਤੀਆਂ ਤੋਂ ਸਿੱਖਣਾ ਪੈਣਾ ਤੇ ਇੱਕ ਨਵੀਂ ਸ਼ੁਰੂਆਤ ਕਰਨੀ ਚਾਹੀਦੀ ਹੈ। ਇੱਕ ਨਵਾਂ ਅਕਾਲੀ ਦਲ ਨੂੰ ਜਨਮ ਲੈਣਾ ਚਾਹੀਦਾ ਹੈਗਾ। ਜਿੰਨੇ ਵੀ ਧੜੇ ਨੇ ਉਹ ਧੜੇ ਸਾਰਿਆਂ ਨੂੰ ਇਹਨਾਂ ਨੂੰ ਖਤਮ ਕਰਕੇ ਇੱਕ ਅਕਾਲੀ ਦਲ ਹੋਣਾ ਚਾਹੀਦਾ। ਆਪਾਂ ਪਹਿਲਾਂ ਵੀ ਕੀਤਾ ਕਿ ਗੱਲ ਮੀਰੀ ਪੀਰੀ ਦੇ ਸਿਧਾਂਤ ਦੀ ਹੈ। ਜੇ ਮੀਰੀ ਪੀਰੀ ਦੇ ਸਿਧਾਂਤ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਹਿਰਾ ਦੇਗੀ ਤੇ ਲਾਜ਼ਮੀ ਤੌਰ ਤੇ ਉਹਨਾਂ ਦਾ ਭਵਿੱਖ ਚੰਗਾ ਰਹੇਗਾ। ਜੇ ਨਾ ਪਹਿਰਾ ਦਿੱਤਾ ਹੈਗਾ, ਨਿੱਕੀਆਂ ਨਿੱਕੀਆਂ ਲੜਾਈਆਂ ਦੇ ਵਿੱਚ ਹੀ ਅਕਾਲੀ ਦਲ ਫਸਿਆ ਰਿਹਾ ਤੇ ਲਾਜ਼ਮੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਤੇ ਉਹਦੀ ਲੀਡਰਸ਼ਿਪ ਦਾ ਵੀ ਨੁਕਸਾਨ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੁੰਦਾ ਤੇ ਪੰਜਾਬ ਦੇ ਜਾਂ ਪੰਥਕ ਮੁੱਦੇ ਵੀ ਉਹ ਵੀ ਪਿੱਛੇ ਰਹਿ ਜਾਂਦੇ ਨੇ। ਹਾਲਾਂਕਿ ਜਦੋਂ ਸੱਤਾ ਦੇ ਵਿੱਚ ਹੀ ਥੋੜ੍ਹੇ ਬਹੁਤੇ ਉਠਾਏ ਨਹੀਂ ਉਠਾਉਂਦੇ, ਪਰ ਜਦੋਂ ਸੱਤਾ ਤੋਂ ਬਾਹਰ ਜਾਂਦੇ ਨੇ ਤੇ ਅਕਾਲੀ ਦਲ ਮੁੱਦਿਆਂ ਤੇ ਬਥੇਰੀ ਗੱਲ ਕਰਦਾ ਹੈਗਾ। ਪਰ ਜਿਸ ਸਥਿਤੀ ਦੇ ਵਿੱਚ ਅੱਜ ਅਕਾਲੀ ਦਲ ਸੱਤਾ ਤੋਂ ਬਾਹਰ ਹੈ ਤੇ ਪੰਜਾਬ ਦੇ ਮੁੱਦੇ ਜਿਹੜੇ ਉਹਨਾਂ ਤੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਅਕਾਲੀ ਦਲ ਇੱਕ ਪਾਰਟੀ ਮੰਨੀ ਜਾਂਦੀ ਪੰਜਾਬ ਦੀ, ਖੇਤਰੀ ਪਾਰਟੀ ਮੰਨੀ ਜਾਂਦੀ। ਇਸ ਕਰਕੇ ਇਹਨਾਂ ਨੂੰ ਖੁਦ ਨੂੰ ਖੜੇ ਹੋਣਾ ਪੈਣਾ ਔਰ ਇੱਕ ਦੂਜੇ ਦੀਆਂ ਗਲਤੀਆਂ ਇਹਨਾਂ ਨੂੰ ਕੱਢਣ ਦੀ ਬਜਾਏ ਇੱਕ ਮੰਚ ਤੇ ਆਉਣਾ ਪੈਣਾ। ਇਸੇ ਕਰਕੇ ਤੇ 2 ਤਰੀਕ ਨੂੰ ਜਿਹੜਾ ਦਸੰਬਰ ਨੂੰ ਫੈਸਲਾ ਸੁਣਾਇਆ ਗਿਆ ਸੀ ਕਿ ਆਪਣੇ ਚੁੱਲ੍ਹੇ ਜਿੰਨੇ ਵੱਖ-ਵੱਖ ਤੁਸੀਂ ਨਾ ਸਮੇਟੋ, ਇੱਕ ਮੰਚ ਤੇ ਆਓ। ਤੇ ਇਸ ਕਰਕੇ ਇਹਨਾਂ ਨੂੰ ਹੁਣ ਦੇਖੋ ਕਿ ਇੰਨੇ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਇਹਨਾਂ ਨੂੰ ਇਕੱਠੇ ਹੋਣਾ ਪਊਗਾ ਤਾਂ ਜੋ ਪੰਜਾਬ ਦੇ ਮੁੱਦਿਆਂ ਤੇ ਪੰਥ ਦੇ ਮੁੱਦਿਆਂ ਤੇ ਲੜਿਆ ਜਾਵੇ। ਇਸ ਕਰਕੇ ਵੱਡੀ ਲੜਾਈ ਲੜਨ ਵਾਸਤੇ ਤੇ ਕੇਵਲ ਛੋਟੇ ਮੁੱਦੇ ਉਹ ਤੁਹਾਨੂੰ ਭੁਲਾਉਣੇ ਪੈਂਦੇ ਨੇ। ਪਰ ਅਕਾਲੀ ਦਲ ਉੱਥੇ ਹੀ ਉਹਨਾਂ ਦੀ ਲੀਡਰ, ਅਕਾਲੀ ਦਲ ਦੇ ਕੁਝ ਲੀਡਰਾਂ ਦੀ ਗਰਾਰੀ ਉੱਥੇ ਹੀ ਫਸੀ ਹੋਈ ਹੈ। ਹੁਣ ਮੈਨੂੰ ਲੱਗਦਾ ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਫ੍ਰੀ ਹੋ ਗਏ ਨੇ, ਕਿਉਂਕਿ ਬੇਟੀ ਦਾ ਵਿਆਹ ਸੀ, ਉਹ ਭੁਗਤਾ ਲਿਆ ਉਹਨਾਂ ਨੇ। ਹੋ ਸਕਦਾ ਹੁਣ ਪੂਰਾ ਇਹ ਅਕਾਲੀ ਦਲ ਨੂੰ ਨਵੇਂ ਸਿਰੋਂ ਜਿਹੜੀ ਆ ਰੂਪਰੇਖਾ ਤਿਆਰ ਕਰਨ ਦੀ ਲੋੜ ਆ। ਇਹਨਾਂ ਨੇ ਲਿਸਟਾਂ ਤੇ ਬਣਾ ਹੀ ਲਈਆਂ, ਮੈਂਬਰਸ਼ਿਪ ਭਰਤੀ ਤੇ ਡਰਾਈਵ ਚੱਲ ਰਹੀ ਹੈ। ਉਹ ਲੜਾਈ ਕਿਤੇ ਨਾ ਕਿਤੇ ਇਹਨਾਂ ਨੂੰ ਖਤਮ ਕਰਨੀ ਪੈਣੀ ਆ। ਰਘੁਜੀਤ ਸਿੰਘ ਵਿਰਕ ਦੇ ਇਲਜ਼ਾਮ ਲੱਗੇ ਨੇ, ਰਘੁਜੀਤ ਸਿੰਘ ਵਿਰਕ ਹੋਣਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਜਵਾਬ ਦੇ ਦਿੱਤਾ। ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਤੱਤੀ ਹੋਈ ਫਿਰਦੀ ਆ। ਉੱਧਰ giani raghbir singh ਹੋਣੀ ਬੁਰੀ ਤਰ੍ਹਾਂ ਹੁਣ ਧਰਮ ਸੰਕਟ ਦੇ ਵਿੱਚ ਬੁਰੀ ਤਰ੍ਹਾਂ ਫਸ ਗਏ ਨੇ। ਧਾਮੀ ਸਾਹਿਬ ਹੁਣੀ ਅਸਤੀਫਾ ਦੇ ਚੁੱਕੇ ਨੇ, ਬਡੂੰਗਰ ਸਾਹਿਬ ਹੁਣਾਂ ਨੇ ਚਿੱਠੀ ਲਿਖ ਦਿੱਤੀ ਹੈ। ਇਹ ਮਸਲੇ ਕਿਵੇਂ, ਜੇ ਇਹਨਾਂ ਦੇ ਤੇ ਆਪਸ ਦੇ ਮਸਲੇ ਹੀ ਨਹੀਂ ਸੁਲਝ ਰਿਹਾ ਤੇ ਫਿਰ ਪੰਜਾਬ ਦੇ ਮਸਲੇ ਜਾਂ ਪੰਥ ਦੇ ਮਸਲੇ ਕਿਵੇਂ ਸੁਲਝਣਗੇ?
ਇੱਥੇ ਨਾਲ ਲੱਗਦੇ ਇੱਕ ਗੱਲ ਹੋਰ ਮੇਰੇ ਧਿਆਨ 'ਚ ਆਈ ਹੈ, ਉਹ ਇਹ ਹੈ ਕਿ ਸੁਰਜੀਤ ਸਿੰਘ ਰੱਖੜਾ ਵੱਲੋਂ ਇੱਕ ਬਿਆਨ ਜਾਰੀ ਹੋਇਆ। ਲੱਗਦਾ ਐ ਹੈ ਕਿ ਉਹ ਸਾਰਿਆਂ ਨੇ ਜਿਹੜਾ ਨਾਰਾਜ਼ ਧੜਾ ਜਾਂ ਬਾਗੀ ਧੜਾ ਮਿਲ ਕੇ ਹੀ ਸਹਿਮਤੀ ਨਾਲ ਉਹ ਕੀਤਾ ਹੋਣਾ, ਕਿ ਇੱਕ ਖੁੱਲ੍ਹਾ ਖੱਤ ਲਿਖਿਆ ਗਿਆ ਸਾਰੇ ਸਮੁੱਚੇ SGPC ਮੈਂਬਰਾਂ ਨੂੰ SGPC ਦੀ ਚੋਣ ਨੂੰ ਧਿਆਨ 'ਚ ਰੱਖ ਕੇ। ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਜੇਕਰ ਤੁਹਾਨੂੰ ਬੁਲਾਉਂਦੇ ਆਪਣੇ ਘਰ ਤੇ ਉੱਥੇ ਨਾ ਜਾਓ, ਜਿੰਨੀਆਂ ਪਿੱਛੇ ਘਟਨਾਵਾਂ ਤੇ ਗਤੀਵਿਧੀਆਂ ਹੋਈਆਂ, ਜਿਨ੍ਹਾਂ ਨੇ ਪਿੱਠ ਦਿਖਾਈ ਹੈ ਅਕਾਲ ਤਖਤ ਸਾਹਿਬ ਨੂੰ, ਮਰਿਆਦਾ ਤੋੜੀ ਹੈ, ਉਹਨਾਂ ਦੀ ਹੁਣ ਨਾ ਮੰਨੋ, ਹੁਣ ਉਹਨਾਂ ਦੇ ਘਰ ਨਹੀਂ ਤੁਸੀਂ ਮੀਟਿੰਗਾਂ ਕਰਨੀਆਂ। ਇਸ ਤਰ੍ਹਾਂ ਦਾ ਹਲੂਣਾ ਜਾਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਮਾਇਨੇ ਕੀ ਹੈ ਖੁੱਲ੍ਹੇ ਖੱਤ ਦੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਬੀਜੇਪੀ ਕਾਫੀ ਘੁਸਪੈਠ ਕਰ ਚੁੱਕੀ ਹੈਗੀ ਹੈ। ਅਕਾਲੀ ਦਲ ਨੂੰ ਪਤਾ, ਪੰਜਾਬ ਦੀ ਜਨਤਾ ਨੂੰ ਪਤਾ ਕਿ ਬੀਜੇਪੀ ਬਹੁਤ ਜ਼ਿਆਦਾ ਘੁਸਪੈਠ ਕਰ ਚੁੱਕੀ ਹੈਗੀ ਹੈ। ਉਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਧੜਾ, ਉਹ ਕਿਸੇ ਕਈ ਮੁੱਦਿਆਂ ਤੇ ਸੱਚਾ ਵੀ ਰੋ ਰਿਹਾ ਹੈਗਾ। ਪਰ ਸਵਾਲ ਹੈ ਕਿ ਤੁਸੀਂ ਆਪ ਹੀ ਬੀਜੇਪੀ ਨਾਲ 1996 ਤੋਂ ਲੈ ਕੇ 2020 ਤੱਕ ਤੁਸੀਂ ਤੁਹਾਡੀਆਂ ਜਿਹੜੀਆਂ ਯਾਰੀਆਂ ਨੇ, ਉਹ ਯਾਰੀਆਂ ਪੰਜਾਬ ਦਾ ਨੁਕਸਾਨ ਜਾਂ ਤੁਹਾਡੀ ਪਾਰਟੀ ਦਾ ਵੀ ਨੁਕਸਾਨ ਹੋਇਆ, ਕਿਉਂਕਿ ਉਹਨਾਂ ਯਾਰੀਆਂ ਦੇ ਬਦਲੇ ਪੰਜਾਬ ਨੂੰ ਕੁਝ ਤੇ ਮਿਲਿਆ ਨਹੀਂ ਹੈਗਾ। ਔਰ ਬੀਜੇਪੀ ਜਿੱਥੇ ਜਿੱਥੇ ਵੀ ਗਈ ਹੈ, ਉਹਨੇ ਪਹਿਲਾਂ ਉੱਥੋਂ ਦੀ ਖੇਤਰੀ ਪਾਰਟੀ ਦੀ ਉਂਗਲ ਫੜੀ ਆ ਤੇ ਬਾਅਦ ਚ ਉਹਨਾਂ ਦੀ ਢੂਹੀ ਤੇ ਲੱਤ ਮਾਰੀ ਹੈਗੀ ਆ। ਹਰ ਸਟੇਟ ਦੀ ਗੱਲ ਕਰ ਲਓ, ਹਰਿਆਣੇ ਦੀ ਗੱਲ ਕਰ ਲਓ, ਮਹਾਰਾਸ਼ਟਰ ਦੀ ਗੱਲ ਕਰੋ, ਬਿਹਾਰ ਦੀ ਗੱਲ ਕਰੋ, ਜੰਮੂ ਕਸ਼ਮੀਰ ਦੀ ਗੱਲ ਕਰੋ, ਬਹੁਤ ਸਾਰੇ ਸਟੇਟਾਂ ਦੇ ਵਿੱਚ ਇਹ ਹੋਇਆ ਕਿ ਖੇਤਰੀ ਪਾਰਟੀ ਦੀ ਉਂਗਲ ਫੜੀ ਹੈਗੀ ਆ, ਬਾਅਦ ਚ ਬੀਜੇਪੀ ਵਾਲੇ ਤਗੜੇ ਹੋ ਗਏ। ਹੁਣ ਰੌਲਾ ਤੇ ਇਹੀ ਹੈ ਨਾ ਕਿ ਇਹਨਾਂ ਦੀ ਸਾਂਝ ਕਿਉਂ ਟੁੱਟੀ? ਪਹਿਲਾਂ 3 ਤੇ ਲੜਦੇ ਸੀ, 5 ਤੇ ਮੰਨ ਗਏ। ਹੁਣ ਗੱਠਜੋੜ ਦੁਬਾਰਾ ਸੰਭਾਵਨਾ ਬਣਦੀ ਜਾ ਰਹੀ ਹੈ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ। ਹੋ ਸਕਦਾ ਕਿ ਐਤਕੀਂ 23 ਦੀ ਬਜਾਏ 40 ਲੜਨ, ਬੀਜੇਪੀ ਕਹੂਗੀ ਕਿ ਸਾਡਾ ਵੋਟ ਬੈਂਕ ਤੁਹਾਡੇ ਦੇ ਬਰਾਬਰ ਪਹੁੰਚ ਗਿਆ, ਸਾਨੂੰ ਸ਼ਹਿਰ ਦਿਓ ਪੂਰੇ ਦੇ ਪੂਰੇ, ਸਾਨੂੰ ਸੈਮੀ ਜਿਹੜੇ ਸ਼ਹਿਰੀ ਹਲਕੇ ਨੇ ਉਹ ਵੀ ਦਿਓ। ਹੁਣ ਜਿੱਥੋਂ ਤੱਕ ਰਖੜਾ ਸਾਹਿਬ ਦਾ ਸਵਾਲ ਹੈ, ਦੇਖੋ ਰਖੜਾ ਸਾਹਿਬ ਨੂੰ ਜੇ ਦਿੱਤਾ ਹੈਗਾ, ਉਹ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਬਹੁਤ ਕੁਝ ਦਿੱਤਾ ਹੈਗਾ, ਪਰ ਹੁਣ ਉਹ ਆਪ ਬੁਰੀ ਤਰ੍ਹਾਂ ਫਸੇ ਹੋਏ ਨੇ, ਕਿਉਂਕਿ ਉਹਨਾਂ ਦੇ ਜਿਹੜੇ ਭਰਾ ਨੇ ਉਹ ਅਮਰੀਕਾ ਤੋਂ ਚੰਗੇ ਇੱਕ ਵਪਾਰੀ ਹੈਗੇ ਨੇ, ਉਹਨਾਂ ਦਾ ਇੰਡੀਆ ਆਉਣੋਂ ਬੈਨ ਕਰ ਦਿੱਤਾ ਗਿਆ, ਫਿਰ ਬੀਜੇਪੀ ਨਾਲ ਸੈਟਿੰਗ ਹੋਈ ਆ, ਤੇ ਇਸ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਬੀਜੇਪੀ ਪੰਜਾਬ ਦੇ ਵਿੱਚ ਗੱਠਜੋੜ ਹੋਣਾ ਬੜਾ ਜ਼ਰੂਰੀ ਹੈ। ਕੁਝ ਵਿਚੋਲਗੀਆਂ ਵੀ ਕਰ ਰਹੇ ਹੈਗੇ ਨੇ। ਹੁਣ ਸਵਾਲ ਇਹ ਹੈ ਕਿ ਇਹਦੇ 'ਚ ਜਿਹੜਾ ਮਸਲਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਸ ਟਾਈਮ ਜਿਨ੍ਹਾਂ ਕੋਲ ਹੈ ਉਹ shiromani akali dal ਕੋਲ ਆ। shiromani akali dal ਦੇ ਟਿਕਟਾਂ ਤੇ ਹੀ ਅਗਲਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣੇ ਨੇ, ਉਹ ਤੇ ਫਿਰ ਜਵਾਬਦੇਹ ਸੁਖਬੀਰ ਸਿੰਘ ਬਾਦਲ ਹੋਣਗੇ। ਹਾਂ, ਅਸੂਲਨ ਤੌਰ ਤੇ ਸੁਖਬੀਰ ਸਿੰਘ ਬਾਦਲ ਹੁਣ ਉਹਨਾਂ ਨੂੰ ਬੁਲਾ ਨਹੀਂ ਸਕਦੇ ਕਿਉਂਕਿ ਉਹ ਪ੍ਰਧਾਨ ਨਹੀਂ ਆ, ਪਰ ਪ੍ਰਧਾਨ ਇਸ ਟਾਈਮ ਕੌਣ ਹੈ, ਕਾਰਜਕਾਰੀ ਪ੍ਰਧਾਨ ਉਹ ਹੈਗੇ ਨੇ ਬਲਵਿੰਦਰ ਸਿੰਘ ਭੂੰਦੜ। ਤੇ ਬਲਵਿੰਦਰ ਸਿੰਘ ਭੂੰਦੜ ਹੋਣੀਂ ਜਦੋਂ ਬੁਲਾਉਣਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਸੁਖਬੀਰ ਸਿੰਘ ਬਾਦਲ ਵੀ ਜਾਣਗੇ। ਜੇ ਡਾਇਰੈਕਟ ਵੇ ਨਾਲ ਨਹੀਂ ਜਾਂਦਾ, ਇਨਡਾਇਰੈਕਟ ਵੇ ਦੇ ਨਾਲ ਚਲੇ ਜਾਣਗੇ। ਹੁਣ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੂੰ ਬੁਲਾਉਂਦੇ ਨਹੀਂ ਬੁਲਾਉਂਦੇ, ਮਸਲਾ ਉਹ ਨਹੀਂ ਹੈ, ਜਿੰਨੇ ਜਾਣਾ ਨਹੀਂ ਜਾਣਾ, ਕਿਉਂਕਿ ਅਗਲਿਆਂ ਨੇ ਕਹਿਣਾ ਕਿ ਸਾਡੇ ਤੇ ਅਕਾਲੀ ਦਲ ਦੀ ਜਿਹੜੀ ਇਸ ਟਾਈਮ ਲੀਡਰਸ਼ਿਪ, ਉਹ ਕਹਿੰਦੇ ਸਾਡੇ ਮਾਈ ਬਾਪ ਹੀ ਸੁਖਬੀਰ ਸਿੰਘ ਬਾਦਲ ਸਾਹਿਬ ਆ। ਇਸ ਕਰਕੇ ਸੁਖਬੀਰ ਸਿੰਘ ਬਾਦਲ ਤੋਂ ਕਿਵੇਂ ਕਿਨਾਰਾ ਕੀਤਾ ਜਾ ਸਕਦਾ? ਧਾਰਮਿਕ ਤੌਰ ਤੇ ਉਹਨਾਂ ਨੂੰ ਸਜ਼ਾ ਲੱਗ ਚੁੱਕੀ, ਉਹ ਸਜ਼ਾ ਭੁਗਤ ਚੁੱਕੇ ਹੈਗੇ ਨੇ, ਤਾਂ ਉਸ ਤੋਂ ਬਾਅਦ ਉਹ ਇਹ ਤਾਂ ਨਹੀਂ ਹੈ ਕਿ ਕੋਈ ਉਹਨੂੰ ਮਿਲ ਨਹੀਂ ਸਕਦਾ। ਇਹੀ ਹੈ ਕਿ ਜਦੋਂ ਤੁਸੀਂ ਤਨਖਾਹੀਆ ਕਰਾਰ ਦਿੰਦੇ ਹੋ, ਉਸ ਤੋਂ ਜਦ ਤੱਕ ਸਜ਼ਾ ਨਹੀਂ ਭੁਗਤਦੇ ਕਿਸੇ ਨੂੰ ਮਿਲ ਨਹੀਂ ਸਕਦੇ। ਔਰ ਉਹਨਾਂ ਨੇ ਘਰ ਦੇ ਵਿੱਚ ਰਹੇ ਨੇ, ਜਨਤਕ ਤੌਰ ਤੇ ਉਹ ਨਹੀਂ ਗਏ, ਜਦੋਂ ਸਜ਼ਾ ਭੁਗਤ ਲਈ ਉਹ ਗਏ ਨੇ। ਹੁਣ ਅਕਾਲੀ ਦਲ ਨੂੰ ਇਹ ਆ ਕਿ ਜਿੰਨੀ ਕਿ ਅਸੀਂ 2 ਤਰੀਕ ਨੂੰ ਜਿਹੜੇ 2 ਦਸੰਬਰ ਨੂੰ ਫੈਸਲੇ ਸੁਣਾਏ, ਜਿਹੜੇ ਤੇ ਅਸੀਂ ਲਾਗੂ ਕਰਨੇ ਉਹ ਕਰ ਦਿੱਤੇ। ਵੱਧ ਤੋਂ ਵੱਧ ਕੀ ਹੋਊਗਾ? ਇੱਕ ਵਾਰਾਂ ਤੇ ਅਸੀਂ ਧਾਰਮਿਕ ਤੌਰ ਤੇ ਸਜ਼ਾ ਭੁਗਤ ਚੁੱਕੇ ਆ ਤੇ ਦੁਬਾਰਾ ਸਜ਼ਾ ਭੁਗਤ ਲਾਂਗੇ, ਉਸ ਤੋਂ ਵੱਡਾ ਕੀ? ਅਕਾਲੀ ਦਲ ਤੇ ਆਪਣੀ ਲਾਈਨ ਬੜੀ ਮੋਟੀ ਤੇ ਲੰਮੀ ਖਿੱਚ ਕੇ ਬੈਠਾ ਹੋਇਆ ਕਿ ਜੋ ਸਾਡਾ ਧਾਰਮਿਕ ਤੌਰ ਤੇ ਸਿਆਸੀ ਤੌਰ ਤੇ ਨੁਕਸਾਨ ਹੋਣਾ ਸੀ ਉਹ ਹੋ ਗਿਆ, ਇਸ ਤੋਂ ਜ਼ਿਆਦਾ ਕੀ ਹੋਣਾ ਔਰ ਇਸ ਤੋਂ ਵੱਡੀ ਸਜ਼ਾ ਕੀ ਮਿਲੂਗੀ? ਸਜ਼ਾ ਤੇ ਕੋਈ ਡੰਡਾ ਫੜ ਕੇ ਤੇ ਮਾਰਨ ਨੂੰ ਰਿਹਾ ਨਹੀਂ ਹੈ। ਧਾਰਮਿਕ ਤੌਰ ਤੇ ਜੋ ਪੰਥਕ ਰਵਾਇਤਾਂ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਮਿਲਣੀ, ਅਗਲਿਆਂ ਨੇ ਭੁਗਤ ਲਈ। ਹੁਣ ਅਕਾਲੀ ਦਲ ਤੇ ਨਿਰਭਰ ਕਰਦਾ ਹੈ ਕਿ ਉਹਨਾਂ ਨੇ ਸਿਆਸਤ ਕਰਨੀ ਆ, ਸਰਕਾਰਾਂ ਬਣਾਉਣੀਆਂ ਹੈਗੀਆਂ, ਤੇ ਫਿਰ ਤੁਹਾਨੂੰ ਉਸ ਹਿਸਾਬ ਦੇ ਨਾਲ ਸਿਆਸਤ ਕਰਨੀ ਪੈਣੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਾਂਦੇ ਨਹੀਂ ਜਾਂਦੇ, ਮਸਲਾ ਉਹ ਨਹੀਂ ਆ। ਮਸਲਾ ਕਿ ਅਕਾਲੀ ਦਲ ਇਕੱਠਾ, ਭਰਤੀ ਜਿਹੜੀ ਉਹ ਸਹੀ ਹੋ ਰਹੀ ਹੈ, ਡੈਲੀਗੇਟ ਜਿਹੜੇ ਉਹ ਸਹੀ ਬਣ ਰਹੇ, ਤੇ ਕੀ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਹੀ ਭਰਤੀ ਚੱਲ ਰਹੀ, ਮਸਲਾ ਤੇ ਉਹ ਆ। ਇਸ ਟਾਈਮ ਮਸਲਾ ਸਭ ਤੋਂ ਵੱਡਾ ਇਹ ਹੈ ਕਿ ਜਿਹੜਾ 2 ਦਸੰਬਰ ਨੂੰ ਫੈਸਲੇ ਸੁਣਾਏ ਗਏ ਨੇ, ਉਸ ਤੇ ਅਕਾਲੀ ਦਲ ਦੀ ਲੀਡਰਸ਼ਿਪ ਪਹਿਰਾ ਦੇ ਰਹੀ ਕਿ ਨਹੀਂ ਦੇ ਰਹੀ, ਉਹ ਸਭ ਤੋਂ ਵੱਡਾ ਮਸਲਾ।
ਹੁਣ 21 ਤਰੀਕ ਨੂੰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਆ। ਹੁਣ ਉੱਥੇ ਜਿਹੜੀ ਪ੍ਰਧਾਨਗੀ, ਸ਼ਾਇਦ ਇਸੇ ਕਰਕੇ ਹੁਣ ਧਾਮੀ ਸਾਹਿਬ ਨੂੰ ਅਕਾਲੀ ਦਲ ਵਾਲੇ ਮਨਾਉਣ ਗਏ ਨੇ। ਹਾਲਾਂਕਿ ਅਕਾਲੀ ਦਲ ਤੇ ਜਿਹੜਾ ਦੂਜਾ ਧੜਾ, ਉਹ ਕਹਿੰਦੇ ਕਿ ਤੁਸੀਂ ਹੀ ਇਹੋ ਜਿਹੇ ਕਦਮ ਪੁੱਟੇ ਕਿ ਉਹਨਾਂ ਨੂੰ ਖੂਹ ਦੇ ਵਿੱਚ ਛਾਲ ਮਾਰਨੀ ਪਈ ਹੈਗੀ। ਹੁਣ ਅੰਤਰਿਮ ਕਮੇਟੀ ਤੱਕ ਜਿਹੜੀ 21 ਤਰੀਕ ਨੂੰ ਮੀਟਿੰਗ ਹੋਣੀ ਹੈ, ਜੇ ਧਾਮੀ ਸਾਹਿਬ ਅਸਤੀਫਾ ਵਾਪਸ ਨਹੀਂ ਲੈਂਦੇ ਹੈਗੇ, ਫਿਰ ਲਾਜ਼ਮੀ ਤੌਰ ਤੇ ਰਘੂਜੀਤ ਸਿੰਘ ਵਿਰਕ, ਜਿਹੜੇ ਬਾਦਲ ਪਰਿਵਾਰ ਦੇ ਬਹੁਤ ਖਾਸਮ ਖਾਸ ਨੇ ਔਰ ਇਸ ਟਾਈਮ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਉਹ ਸੁਭਾਵਿਕ ਆ ਉਹ ਉਸ ਅੰਤਰਿਮ ਕਮੇਟੀ ਦੀ ਮੀਟਿੰਗ ਕਰਨਗੇ। ਹੁਣ ਉਹ ਉਸ ਤੋਂ ਬਾਅਦ ਉਹ ਫਿਰ ਨਵੀਂ ਚਰਚਾ ਸ਼ੁਰੂ ਹੋਏਗੀ ਵੀ ਕਿਤੇ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਤੇ ਨਹੀਂ ਕਿ ਧਾਮੀ ਸਾਹਿਬ ਹੋਣੀਂ ਅਸਤੀਫਾ ਛੱਡ ਦੇ ਦੇਣ ਤੇ ਉਸ ਤੋਂ ਬਾਅਦ ਰਘੂਜੀਤ ਸਿੰਘ ਵਿਰਕ ਹੋਣਾਂ ਨੂੰ ਆਟੋਮੈਟਿਕ ਹੀ ਪ੍ਰਧਾਨਗੀ ਕਰਨ ਦਾ ਮੌਕਾ ਮਿਲ ਜੂ, ਇੱਕ ਵੱਖਰੀ ਸਿਆਸਤ ਸ਼ੁਰੂ ਹੋਊਗੀ। ਪਰ ਹੁਣ ਦੇਖਦੇ ਹਾਂ ਕਿ ਰੱਖੜਾ ਸਾਹਿਬ ਨੇ ਤਾਂ ਜੋ ਕਹਿਣਾ ਕਹਿ ਦਿੱਤਾ, ਪਰ ਸਭ ਤੋਂ ਵੱਡਾ ਸਵਾਲ ਇਸ ਵੇਲੇ ਬਣਿਆ ਹੋਇਆ ਕਿ ਧਾਮੀ ਸਾਹਿਬ ਅਸਤੀਫਾ ਵਾਪਸ ਲੈਂਦੇ ਕਿ ਨਹੀਂ ਲੈਂਦੇ, shiromani akali dal ਦੀ ਲੀਡਰਸ਼ਿਪ ਦੀ ਮੰਨਦੇ ਕਿ ਨਹੀਂ ਮੰਨਦੇ, ਔਰ ਦੂਜਾ ਕਿ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੇ ਹੁਕਮ ਦੇ ਦਿੱਤਾ ਗਿਆ ਕਿ ਧਾਮੀ ਸਾਹਿਬ ਦਾ ਅਸਤੀਫਾ ਨਾ ਪ੍ਰਵਾਨ ਕੀਤਾ ਜਾਵੇ, ਤੇ ਲਾਜ਼ਮੀ ਤੌਰ ਤੇ 21 ਤਰੀਕ ਨੂੰ ਇਹ ਜਿਹੜਾ ਮਸਲਾ ਜਿਹੜਾ ਉਸ ਤੋਂ ਪਹਿਲਾਂ ਹੀ ਅਗਲੇ 1-2 ਦਿਨਾਂ ਦੇ ਵਿੱਚ ਹੀ ਜਿਹੜੀ ਸਥਿਤੀ ਸਪਸ਼ਟ ਹੋ ਜਾਊਗੀ ਕਿ ਧਾਮੀ ਸਾਹਿਬ ਆਪਣਾ ਅਸਤੀਫਾ ਵਾਪਸ ਲੈਂਦੇ ਜਾਂ ਨਹੀਂ ਲੈਂਦੇ, ਜਾਂ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀਂ ਕੀ ਹੁਕਮ ਕਰਦੇ ਨੇ, ਕਿਉਂਕਿ ਉਹਨਾਂ ਪਹਿਲਾਂ ਕਿਹਾ, ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨਾਰਾਜ਼ ਹੋ ਕੇ ਕਿਹਾ ਸੀ ਕਿ ਮੇਰੀ ਕਿਰਦਾਰ ਕੁਸ਼ੀ ਹੋ ਰਹੀ ਹੈ, ਉਹਨਾਂ ਨੇ ਦੁਖੀ ਹੋ ਕੇ ਅਸਤੀਫਾ ਦਿੱਤਾ ਹੈ, ਤੇ ਉਦੋਂ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਹੋਣਾਂ ਕਿਹਾ ਸੀ ਕਿ ਜੇ ਉਹਨਾਂ ਦਾ ਅਸਤੀਫਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਵਾਨ ਕੀਤਾ, ਫਿਰ ਅਸੀਂ ਵੀ ਦੇ ਦਾਂਗੇ। ਇਸੇ ਕੇਸ ਦੇ ਵਿੱਚ ਉਹ ਗਿਆਨੀ ਆਪਣੇ ਧਾਮੀ ਸਾਹਿਬ ਹੋਣਾਂ ਦਾ ਵੀ ਜਿਹੜਾ ਅਸਤੀਫਾ, ਉਹਨੂੰ ਲੈ ਕੇ ਵੀ ਉਹ ਹੁਕਮ ਕਰ ਸਕਦੇ ਹੈਗੇ ਨੇ ਕਿ ਉਹਨਾਂ ਦਾ ਕਮੇਟੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਉਹ ਜਿਹੜਾ ਅਸਤੀਫਾ ਪ੍ਰਵਾਨ ਨਾ ਕਰੇ। ਇਹ ਇੱਕ ਦੋ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੀ ਸਥਿਤੀ ਜਿਹੜੀ ਸਪਸ਼ਟ ਹੋ ਜਾਊਗੀ। ਪਰ ਫਿਰ ਉਹੀ ਆ ਕਿ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ, ਉਹਨਾਂ ਨੂੰ ਅੱਜ ਦੀ ਤਰੀਕ 'ਚ ਨਾ ਆਪਣੀ ਦਿਸ਼ਾ ਲੱਭ ਰਹੀ ਆ ਨਾ ਦਸ਼ਾ। ਜੇ ਤੁਹਾਡੀ ਦਿਸ਼ਾ ਸਹੀ ਆ ਤੇ ਤੁਹਾਡੀ ਦਸ਼ਾ ਆਪੇ ਸਹੀ ਹੋ ਜਾਊਗੀ, ਤੇ ਜੇ ਤੁਹਾਡੀ ਦਸ਼ਾ ਇਸ ਟਾਈਮ ਮਾੜੀ ਆ, ਤੁਸੀਂ ਖੁਦ ਹੀ ਦੋਸ਼ੀ ਹੋ, ਤੇ ਫਿਰ ਤੁਹਾਨੂੰ ਸਹੀ ਦਿਸ਼ਾ ਵੀ ਨਹੀਂ ਲੱਭਣੀ ਹੈਗੀ।